ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਤੁਹਾਡਾ ਸਵਾਗਤ ਆ ਮੇਰੇ ਚੈਨਲ ਦੇ ਉੱਪਰ। ਅੱਜ ਆ ਵੀਰੇ ਆਪਾਂ ਗੱਲ ਕਰਨ ਜਾ ਰਹੇ ਤੁਹਾਡੇ ਨਾਲ ਮੱਝਾਂ, ਗਾਵਾਂ, ਝੋਟੀਆਂ ਬਾਰੇ। ਇਹ ਵੀਰੇ ਜੋ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂਗੇ, ਜੇ ਮੰਨ ਲਓ ਆਪਣੀ ਇੱਕ ਝੋਟੀ ਆ, ਉਹਦੀ ਗਰੋਥ ਨਹੀਂ ਹੋ ਰਹੀ ਯੂਟਰਸ ਦੀ, ਤੇ ਉਹਦੇ ਰਿੰਗ ਟਾਈਟ ਨੇ ਜਾਂ ਵਿੱਚ ਕਿਸੇ ਕਾਰਨ ਮਾੜੀ ਮੋਟੀ ਫਿਬਰਸ ਬਣ ਗਿਆ, ਗੰਢਾਂ ਬਣ ਜਾਂਦੀਆਂ ਨੇ। ਤੇ ਜਿਹੜੀ ਵੀਰੇ ਸਰਵਿਕਸ ਹੁੰਦੀ ਆ, ਜਿਵੇਂ ਆਪਣੀ ਉਂਗਲ ਹੁੰਦੀ ਹੀ ਹੁੰਦੀ ਆ, ਐਂ ਰਿੰਗ ਹੁੰਦੇ ਨੇ ਵਿੱਚ ਉਹਦੇ, ਪਹਿਲਾ ਰਿੰਗ, ਦੂਜਾ ਰਿੰਗ, ਤੀਜਾ ਰਿੰਗ। ਇਹਨਾਂ ਦੇ ਵਿੱਚ ਕਈ ਵਾਰੀ ਨਾ ਵੀਰੇ ਫਿਬਰਸ ਬਣ ਜਾਂਦਾ ਹੈਗਾ, ਗੰਨ ਨਹੀਂ ਕ੍ਰੋਸ ਹੁੰਦੀ। ਉਹ ਤੇ ਕਈ ਬੰਦੇ ਵੀਰੇ ਗੰਨਾ ਪਾਏ ਮਰੀ ਜਾਂਦੇ ਆ, ਕਰੀ ਜਾਂਦੇ ਆ, ਉਹ ਵੀਰੇ ਹੋਰ ਵੱਡੀ ਹੋ ਜਾਂਦੀ ਆ ਤੇ ਉਹ ਨਹੀਂ ਖੁਰਦੀ। ਆਪਾਂ ਵੀਰੇ ਇਹ ਚੀਜ਼ਾਂ ਨੂੰ ਠੀਕ ਕਰਨ ਲਈ, ਜਿਹੜਾ ਪਸ਼ੂ ਆਪਣਾ ਰਿਪੀਟਰ ਹੋ ਰਿਹਾ ਹੈਗਾ, ਨਹੀਂ ਰਹਿ ਰਿਹਾ, ਤੇ ਇਹ ਚੀਜ਼ਾਂ ਮੰਨ ਲਓ ਗੱਠ ਬਣ ਕਿਸੇ ਕਾਰਨ ਗੱਠ ਬਣ ਗਈ, ਤੇ ਨਾਲ ਹੀ ਵੀਰੇ ਸਰਵਿਕਸ ਬਹੁਤ ਬਰੀਕ ਹੈਗੀ। ਇਹ ਵੀਡੀਓ ਆਪਣੇ ਉਹਨਾਂ ਤੇ ਹੈ ਵੀਰੇ। ਤੁਹਾਨੂੰ ਮੈਂ ਦੱਸੂ ਵੀਰੇ, ਦੋ ਚੀਜ਼ਾਂ ਆਪਾਂ ਪਾਉਣੀਆਂ ਨੇ ਜਿਨ੍ਹਾਂ ਦੇ ਇਹ ਪ੍ਰੋਬਲਮਾਂ ਹੈਗੀਆਂ ਨੇ, ਜਾਂ ਓਵਰੀ ਵਿੱਚ ਸ਼ਾਇਦ ਵੱਡਾ ਹੋ ਗਿਆ, ਛੋਟਾ ਵੱਡੇ ਹੋਏ ਪਏ ਨੇ, ਸੋਜਾ ਆਇਆ ਪਿਆ ਹੈਗਾ, ਦਵਾਈਆਂ ਭਰਾ ਲਈਆਂ ਆਪਣੇ ਨਹੀਂ ਠੀਕ ਹੋ ਰਹੀਆਂ, ਤੇ ਯੂਟਰਸ ਦਾ ਸਾਈਜ਼ ਹੀ ਬਹੁਤ ਵੱਡਾ ਹੋ ਗਿਆ, ਸਵੈਲਿੰਗ ਬਹੁਤ ਆ, ਤੇ ਹਰ ਵਕਤ ਹੀਟ ਰਹਿੰਦੀ ਆ, ਨਹੀਂ ਤੋੜ ਰਹੀ ਮੱਝ ਜਾਂ ਗਾਂ ਤੇ ਝੋਟੀਆਂ, ਉਹਨਾਂ ਨੂੰ ਵੀਰੇ ਇੱਕ ਇਹ ਆਮ ਪ੍ਰੋਬਲਮ ਅੱਜ ਕੱਲ੍ਹ। ਆਪਾਂ ਅੱਗੇ ਵੀ ਵੀਡੀਓ ਪਾਉਣੀ ਆ, ਅੱਗੇ ਵੀਡੀਓ ਪਾਉਣੀ ਆ ਆਪਾਂ ਵੀਰੇ ਪਸ਼ੂਆਂ ਦੇ ਰਿਪੀਟਰ ਤੇ, ਜਿਹੜੇ ਪਸ਼ੂ ਰਿਪੀਟ ਨੇ ਆਪਣੇ ਪਸ਼ੂ ਬਹੁਤ ਰਹਿ ਗਏ ਉਹ ਚੀਜ਼ਾਂ ਨਾਲ। ਆਪਣਾ ਫਾਰਮੂਲਾ ਵਧੀਆ ਤੇ ਲੋਕ ਆਪਾਂ ਨੂੰ ਬਹੁਤ ਕਹਿੰਦੇ ਨੇ ਵੀ ਨਾ ਨਸ਼ਾ ਕਰ, ਇਹ ਚੀਜ਼ਾਂ ਕਹਿੰਦੇ ਨੇ ਲੋਕ, ਆਪਾਂ ਨੂੰ ਚੱਕਰ ਨਹੀਂ, ਕੋਈ ਗੱਲ ਨਹੀਂ। ਅੱਜ ਵੀਰੇ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਸ਼ੇਅਰ ਕਰ ਦਿਓ। ਮੰਨ ਲਓ ਵੀ ਤੁਹਾਡੀ ਝੋਟੀ ਹੈ ਯਾਰ, ਤੇ ਉਹਦੇ ਕਹਿੰਦੇ ਅੰਦਰ ਗੱਠਾਂ ਬਣੀਆਂ ਹੋਈਆਂ ਨੇ, ਗੰਨ ਨਹੀਂ ਕ੍ਰੋਸ ਹੋ ਰਹੀ, ਆਪਾਂ ਦਵਾਈ ਭਰਾਉਣੀ ਆ ਜਾਂ ਆਪਾਂ ਇਹ ਕਰਵਾਉਣੀ ਆ ਤਾਂ ਨਹੀਂ ਹੋ ਰਹੀ। ਡਾਕਟਰ ਆਪਾਂ ਨੂੰ ਕਹਿੰਦਾ ਕਈ ਵਾਰੀ ਵੀ ਯਾਰ ਕੋਈ ਗੱਠਾਂ ਬਣ ਗਈਆਂ, ਤੇ ਉਹਦੇ ਲਈ ਆਪਾਂ ਵੀਰੇ ਬਹੁਤ ਕੁਝ HP 15 ਦਿੰਦੇ ਹਾਂ, ਕੋਈ ਆਪਾਂ ਟੀਕੇ ਲਾਉਂਦੇ ਹਾਂ ਵੀਰੇ B5 ਦੇ, ਆਇਓਡੀਨ ਵਾਲੇ, ਬਹੁਤ ਕੁਛ ਕਰਦੇ ਹਾਂ, ਤੇ ਫਿਰ ਵੀ ਕਈ ਵਾਰੀ ਨਹੀਂ ਰਿਕਵਰੀ ਹੁੰਦੀ ਹੈਗੀ। ਯੂਟਰਸ ਦਾ ਮੂੰਹ ਨਹੀਂ ਖੁੱਲ੍ਹਦਾ ਹੈਗਾ। ਵਿੱਚ ਤਾਂ ਕਹਿੰਦੇ ਆਪਾਂ ਵਿਟਾਮਿਨ ਬਹੁਤ ਲਾਉਂਦੇ ਹਾਂ ਯਾਰ ਆਪਣੇ ਵਿੱਚ ਕੀ ਕਰਦੇ ਨੇ ਆਪਣੇ ਭਰਾ ਹੁੰਦੇ ਨੇ ਫਾਰਮਰ ਵਾਲੇ, ਉਹਨਾਂ ਨੇ ਕਹਿੰਦੇ ਲਾ ਦਿੰਦੇ ਵਿਟਾਮਿਨ ਲਾਤਾ, ਨਿਊਟਰਲਾ ਦੇ ਲਾਤਾ, ਤੇ ਬੱਚੇ ਦਾ ਮੂੰਹ ਖੁੱਲ੍ਹ ਜੂਗਾ ਜੀ। ਬੱਚੇ ਦਾ ਮੂੰਹ ਵੀਰੇ ਐਂ ਨਹੀਂ ਖੁੱਲ੍ਹਦਾ ਹੈਗਾ, ਕਿਉਂਕਿ ਇਹ ਕੋਈ ਫਿਬਰਸ ਬਣਿਆ ਹੋਇਆ, ਕਹਿੰਦੇ ਕਿ ਬਿਮਾਰੀ ਹੈ ਯਾਰ ਇੱਕ, ਉਹਨੂੰ ਆਪਾਂ ਠੀਕ ਕਰਨਾ ਪਊਗਾ। ਠੀਕ ਕਰਨਾ ਕਿਵੇਂ ਵੀਰੇ? ਸਾਨੂੰ ਪਹਿਲਾਂ ਆਪਾਂ ਨੇ ਤੁਸੀਂ ਲੈਣੀ ਆ ਵੀਰੇ, ਪਹਿਲਾਂ ਲੈਣੀ ਆ ਬੋਈਵਨ GL। ਤੁਸੀਂ ਵੀਰੇ ਬੋਈਵਨ GL ਲੈ ਲੈਣੀ ਆ, ਡੇਲੀ 7 ml ਪਾਉਣੀ ਆ। ਤੇ ਪਹਿਲਾਂ ਆਪਾਂ ਲੈਣੀ ਆ ਵੀਰੇ ਬੋਈਵਨ GL, ਹਨਾ। ਬੋਈਵਨ ਆਪਾਂ GL ਇਹ ਮੰਨ ਆਪਣੀ 150 ml ਚ ਆਉਂਦੀ ਆ, ਤੁਸੀਂ ਵੀਰੇ 300 ml ਵੀ ਲੈ ਲੈਣੀ ਆ। ਆਪਾਂ ਵੀਰੇ ਬਾਹਲੀ ਵੱਡੀ ਗੱਲ ਨਹੀਂ ਕਰਦੇ, ਵੀਡੀਓ ਬਹੁਤ ਵੱਡੀ ਹੋ ਜਾਂਦੀ ਆ। ਹੁਣ ਦੱਸਣ ਜਾ ਰਹੇ ਵੀਰੇ ਮੋਟੇ ਮੋਟੇ ਸਿੰਪਟਮ ਇਹਦੇ, ਤੁਸੀਂ ਕੀ ਕਰਨਾ ਗਾ। ਜਿਨ੍ਹਾਂ ਦੇ ਵੀਰੇ ਮੱਝਾਂ ਦੇ, ਝੋਟੀਆਂ ਦੇ, ਗਾਵਾਂ ਦੇ ਨੰਬਰ 1 ਤੇ ਗੱਠ ਬਣੀ ਹੋਈ ਆ, ਗੰਨ ਨਹੀਂ ਕ੍ਰੋਸ ਹੋ ਰਹੀ, ਸਰਵਿਕਸ ਬਹੁਤ ਛੋਟੀ ਆ, ਸ਼ਾਇਦ ਵੱਡਾ ਨਹੀਂ ਹੋ ਰਿਹਾ ਆ, ਬਹੁਤ ਡਾਈਟ ਪਾਤੀ ਤੇ ਮੱਕੀ ਬਹੁਤ ਲੋਕ ਚਾਰਦੇ ਨੇ, ਤੇ ਉਹਨਾਂ ਨੂੰ ਵੀਰੇ ਡੇਲੀ 7 ml ਪਾਓ।
7 ml ਪਾ ਦਿਆ ਕਰੋ ਡੇਲੀ, 7 ਜਾਂ 8 ml ਪਾ ਦਿਆ ਕਰੋ ਵੱਧ ਤੋਂ ਵੱਧ, ਬਸ ਵੱਧ ਪਾਉਣ ਦੀ ਲੋੜ ਨਹੀਂ ਵੀਰੇ। ਤੇ ਬੋਈਮਨ GL 'ਚ ਵੀਰੇ ਇਕੱਲਾ ਕੀ ਹੈ, ਕਾਪਰ ਤੇ ਜ਼ਿੰਕ ਪਾਇਆ ਹੋਇਆ, ਗਲਾਈਸੀਨ ਤੇ ਬਹੁਤ ਵਧੀਆ ਅੱਛੇ ਰਿਜ਼ਲਟ ਨੇ ਇਹਦੇ। ਜੇ ਤੁਹਾਡਾ ਕੋਈ ਪਸ਼ੂ ਵੀਰੇ ਨਹੀਂ ਰਹਿ ਰਿਹਾ ਤੇ ਉਹ 'ਚ ਵੀ ਵੀਰੇ ਕੰਮ ਕਰਦੀ ਆ, ਮਦਦ ਕਰਦੀ ਆ ਰਖਾਉਣ 'ਚ। ਇਹ ਵੀਰੇ ਆਪਾਂ ਘੋੜੇ ਨੂੰ ਵੀ ਦੇ ਸਕਦੇ ਹਾਂ, ਬੱਕਰੀ ਨੂੰ ਦੇ ਸਕਦੇ ਹਾਂ, ਭੇਡ ਨੂੰ ਦੇ ਸਕਦੇ ਹਾਂ। ਛੋਟੇ ਬੱਚੇ ਕਾਫ, ਉਹਨਾਂ ਨੂੰ ਵੀਰੇ ਜੇ ਆਪਾਂ ਨੇ ਇਹਦੀ ਗਰੋਥ ਵੱਡੀ ਕਰਨੀ ਆ, ਪਾਲਣੇ ਆਪਣੇ ਹੈ ਨਾ, ਜਲਦੀ ਪਾਲਣੇ ਛੇਤੀ ਉਹਨਾਂ ਨਾਲ, ਤੇ ਨਾਲ ਤੁਸੀਂ ਵੀਰੇ ਇਹ ਡੇਲੀ ਛੋਟੇ ਬੱਚਿਆਂ ਨੂੰ ਕਹਿੰਦੇ ਨੇ 2-2 ml ਪਾਈ ਗਏ। ਠੰਡ ਦੇ ਵਿੱਚ ਜਿਹੜੇ ਪਸ਼ੂ, ਠੰਡ ਦੇ ਵਿੱਚ ਆਪਣੇ ਨਿੱਕੇ ਨਿੱਕੇ ਕਟਰੂ ਹੁੰਦੇ ਨੇ, ਉਹ ਕਈ ਵਾਰੀ ਵੀਰੇ ਮਰ ਜਾਂਦੇ ਨੇ ਆ ਕੇ। ਹੁਣ ਉਹਨਾਂ ਨੂੰ ਵੀਰੇ ਬਚਾਉਣ ਦੇ ਲਈ ਡੇਲੀ ਆਪਾਂ ਕਹਿੰਦੇ ਜੇ ਆਹ ਨਿੱਕੇ ਹੁਣ ਬਚਪਨ ਤੋਂ ਹੀ, ਜਿਵੇਂ 2 ਦਿਨ ਦਾ ਬੱਚਾ ਹੋ ਗਿਆ, ਉਹ ਡੇਲੀ ਨੂੰ ਵੀਰੇ 2-2 ml ਪਾਈ ਚੱਲੋ, ਥੋੜਾ ਕਟਰੂ ਨਹੀਂ ਵੀਰੇ ਮਰਦਾ ਹੈਗਾ। ਤੇ ਨੰਬਰ 2 ਤੇ ਵੀਰੇ ਜਿਹੜੀ ਸਰਵਿਕਸ ਵਿੱਚ ਮੋਟੀ ਨਹੀਂ ਹੋ ਰਹੀ, ਤੇ ਨਾਲ ਇਹਦੇ ਤੁਸੀਂ ਪਾਉਣਾ ਕੀ ਆ ਹੋਰ ਨਾਲ ਇਹਦੇ ਨਾਲ? ਜਿਵੇਂ ਹੁਣ ਪਸ਼ੂ ਆਪਣਾ ਰਿਪੀਟ ਹੋ ਰਿਹਾ, ਉਹਨੂੰ ਵੀਰੇ ਵਿਟਾਮਿਨ A D3 ਦੀ ਬਹੁਤ ਲੋੜ ਹੁੰਦੀ ਆ, ਇਹਦੀ ਬਹੁਤ ਘਾਟ ਹੁੰਦੀ ਆ ਤੇ ਫਾਸਫੋਰਸ ਦੀ ਘਾਟ ਬਹੁਤ ਜ਼ਿਆਦਾ ਪਈ ਪਈ ਆ ਆਪਣੇ ਪੰਜਾਬ ਦੇ ਵਿੱਚ। ਹੁਣ ਆਪਾਂ ਉਹ ਚੀਜ਼ ਨੂੰ ਵੀ ਕਹਿੰਦੇ ਨੇ ਬਣਾਈ ਰੱਖਣ ਲਈ ਪਸ਼ੂ ਆਪਣਾ ਰਿਪੀਟ ਵੀ ਨਾ ਕਰੇ, ਗੱਠਾਂ ਵੀ ਖੁਰਨ, ਸਰਵਿਕਸ ਵੱਡੀ ਵੀ ਹੋਵੇ, ਛੋਟੀ ਵੀ ਨਾ ਹੋਵੇ ਹਨਾ, ਗੰਨ ਵੀ ਕ੍ਰੋਸ ਹੋਣ ਲੱਗ ਜੇ, ਤਾਂ ਵੀਰੇ ਸਾਰਾ ਆਪ ਨੂੰ ਪ੍ਰੋਪਰ ਫਾਰਮੂਲਾ ਪਾਉਣਾ ਪਊਗਾ, ਇਕੱਲਾ ਇੱਕ ਨਾਲ ਨਹੀਂ ਸਰਨਾ ਹੈਗਾ। ਤੁਸੀਂ ਨੰਬਰ 2 ਤੇ ਵੀਰੇ ਪਾਉਣਾ ਕੀ ਆ? ਤੁਸੀਂ ਨੰਬਰ ਨਾਲ 2 ਤੇ ਵੀਰੇ ਬੋਇਮਨ ਬੀ ਪਾਊਡਰ ਆਉਂਦਾ ਅਲਟਰਾ, ਆਹ ਲਓ ਜੀ, ਦੇਖ ਲਓ ਜੀ, ਬੋਇਮਨ ਬੀ ਅਲਟਰਾ ਪਾਊਡਰ ਆਉਂਦਾ ਵੀਰੇ। ਇਹ ਪੈਕਟ ਵੀਰੇ ਮਿਲ ਜੂ 1.25 ਕਿਲੋ ਦਾ ਵੀਰੇ। ਕੰਪਨੀ ਦਾ ਬ੍ਰਾਂਡ ਆ, ਕਿਸੇ ਕੰਪਨੀ ਦੀ ਐਡ ਨਹੀਂ ਹੈਗੀ, ਇਹ ਕੰਪਨੀ ਬ੍ਰਾਂਡ ਆ, ਕਦੋਂ ਮਰਜ਼ੀ ਲੈ ਲਓ। ਜਿਹੜੀ ਚੀਜ਼ ਦੀ ਇਕੱਲੀ ਐਡ ਹੋਊਗੀ ਤੁਹਾਨੂੰ ਉਹ ਇਕੱਲੀ ਇੱਕ ਮੈਡੀਕਲ ਤੇ ਮਿਲੂਗੀ, ਹੋਰ ਥਾਂ ਨਹੀਂ ਮਿਲਦੀ ਹੈਗੀ। ਬੱਚਿਆਂ ਨੇ ਕਹਿਣਾ ਨਾ ਵੀ ਹੁਣ ਇਹ ਐਡ ਕਰਦਾ ਕਿਸੇ ਚੀਜ਼ ਦੀ। ਤੇ ਤੁਸੀਂ ਡੇਲੀ ਵੀਰੇ ਇਹ ਨਾਲ ਕਹਿੰਦੇ ਨੇ 50-50 ਗ੍ਰਾਮ ਪਾਊਡਰ ਪਾਈ ਜਾਣਾ। ਇਹਦੇ ਵਿੱਚ ਵੀਰੇ ਵਿਟਾਮਿਨ A, D3, ਨਿਕੋਮਾਈਂਡ, calcium, phosphorus, magnesium, cobalt, copper, iodine। ਤੇ ਆਇਓਡੀਨ ਦਾ ਵੀਰੇ ਵਿੱਚ ਕੰਮ ਹੁੰਦਾ ਆਪਣੇ ਉਹਦੇ ਵਿੱਚ, ਜਿਹੜੀ ਸਰਵਿਕਸ ਵਿੱਚ ਗੰਨ ਨਹੀਂ ਪਾਸ ਹੋ ਰਹੀ ਤੇ ਉਹਦੇ ਵਿੱਚ ਵੀਰੇ ਕਹਿੰਦੇ ਨੇ ਆਪਾਂ ਨੂੰ ਆਇਓਡੀਨ ਦਾ ਰੋਲ ਹੁੰਦਾ, ਆਇਓਡੀਨ ਨੇ ਉਹ ਗੰਢਾਂ ਖੋਰਨੀਆਂ ਹੁੰਦੀਆਂ ਨੇ। ਤੇ ਨਾਲ ਆਪਾਂ ਵੀਰੇ ਡੇਲੀ ਦੇ ਨਾਲ ਨੂਣ ਪਾਉਣਾ ਸ਼ੁਰੂ ਕਰ ਦਈਏ, 2-2 ਚਮਚੇ ਨੂਣ ਦੇ ਪਾਈ ਚੱਲੀਏ, ਤਾਂ ਉਹਦੇ ਨਾਲ ਵੀਰੇ ਕਹਿੰਦੇ ਨੇ ਆਪਣੇ ਜਿਹੜੇ ਸਰਵਿਕਸ ਗੱਠਾਂ ਨੇ ਉਹ ਵੀਰੇ ਖੁਰ ਜਾਂਦੀਆਂ ਨੇ। ਜੇ ਵੀਰੇ ਗੱਠਾਂ ਬਹੁਤ ਵੱਡੀਆਂ ਨੇ, ਮੋਟੀਆਂ ਨੇ, ਨਹੀਂ ਖੁਰ ਰਹੀਆਂ, ਤਾਂ ਨਾਲ ਵੀਰੇ ਦਵਾਈ ਹੁੰਦੀ ਹੋਮਪੈਥੀ ਪਲਸਾ ਟੀਲਾ। ਤੁਸੀਂ ਦਵਾਈ ਲੈ ਲੈਣੀ ਹੋਮਪੈਥੀ ਪਲਸਾ ਟੀਲਾ, 200 ਪਾਵਰ ਲੈ ਲੈਣੀ ਆ, ਸ਼ੀਸ਼ੀ 30 ml ਦੀ ਲੈ ਲੈਣੀ ਆ। ਨਾਲ ਵੀਰੇ 15-15 ਬੂੰਦਾਂ ਡੇਲੀ ਉਹ ਪਾਈ ਗਏ। ਤੁਹਾਡਾ ਪਸ਼ੂ ਰਿਪੀਟ ਕਰ ਰਿਹਾ, ਤੁਹਾਡਾ ਪਸ਼ੂ ਸਰਵਿਕਸ ਨਹੀਂ ਛੋਟੀ ਹੈ, ਗੰਨ ਨਹੀਂ ਕ੍ਰੋਸ ਹੋ ਰਹੀ, ਓਵਰੀਆਂ ਛੋਟੀਆਂ ਵੱਡੀਆਂ ਨੇ, ਵਿੱਚ ਗੱਠ ਬਣੀ ਹੋਈ ਹੈ, ਇਹ ਸਾਰਾ ਕੁਛ ਵੀਰੇ ਉਹਨਾਂ ਨੂੰ ਜਮਾਂ ਖੋਰ ਦਊਗਾ, ਗੱਠਾਂ ਨੂੰ ਜਮਾਂ ਖੋਰ ਦਊਗਾ। ਤੇ ਜਿਵੇਂ ਵਿੱਚ ਵਿੱਚ ਆਪਾਂ ਦੇਖਦੇ ਹਾਂ ਮੱਝਾਂ ਕੁਰਲੀ ਜਿਹੀ ਮਾਰਦੀਆਂ ਨੇ, ਗਾਵਾਂ, ਤੇ ਹਰ ਵਕਤ ਮਨਸ਼ ਹਰ ਵਕਤ ਰਹਿੰਦੇ ਨੇ ਹੀਟ 'ਚ, ਵਿੱਚ ਮਾੜਾ ਮਾੜਾ ਮੂਲੀ ਦਾ ਪਾਣੀ ਜਾਈ ਜਾਂਦਾ ਹਰ ਵਕਤ ਇਹਨਾਂ ਗਾਵਾਂ ਦੇ। ਗਾਵਾਂ ਦੀ ਪ੍ਰੋਬਲਮ ਵੱਧ ਹੁੰਦੀ ਹੈ ਵੀਰੇ ਇਹ ਚੀਜ਼ ਦੀ। ਤੇ ਉਹਨਾਂ ਨੂੰ ਵੀਰੇ ਤੁਸੀਂ ਡੇਲੀ ਆਪਾਂ ਨੇ ਇਹ ਸਮਾਨ ਜਿਵੇਂ ਤੁਹਾਨੂੰ ਦੱਸਿਆ ਪਹਿਲਾਂ, ਆਪਾਂ ਨੇ ਉਵੇਂ ਪਾਉਣਾ ਗਾ।
ਤੁਸੀਂ ਡੇਲੀ ਵੀਰੇ ਇਹ ਪਾਈ ਚੱਲੋ, ਤੁਹਾਡੇ ਪਸ਼ੂ ਰਿਪੀਟ ਨੂੰ ਹਟਣਗੇ, ਰਹਿਣਗੇ। ਸਰਵਿਸ ਛੋਟੀ ਵੱਡੀ ਸ਼ਾਇਦ ਠੀਕ ਹੋ ਜੂ, ਜਮਾਂ ਬਰਾਬਰ ਵਗ ਜੂ। ਬੱਚਾ ਨਿਹਾੜ ਆ, ਉਹਨੇ ਸ਼ਾਰਟ ਹੋ ਜਾਣਾ ਗਾ ਤੇ ਆਇਓਡੀਨ ਵਿੱਚ ਗੱਠਾਂ ਬਣੀਆਂ ਨੇ ਵੀਰੇ, ਉਹ ਹਵਾ ਖੁੱਲਣਗੀਆਂ। ਇਹ ਵੀਰੇ ਸਾਰਾ ਫਾਰਮੂਲਾ ਪਾ ਦਿਓ ਤੇ ਤੁਹਾਡਾ ਪਸ਼ੂ ਠੀਕ ਹੋ ਜੂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰੇ, ਵੱਧ ਤੋਂ ਵੱਧ, ਤੇ ਲਾਈਕ ਕਰਿਓ। ਠੀਕ ਆ ਜੀ, ਸਾਰਿਆਂ ਨੂੰ ਧੰਨਵਾਦ।